ਆਓ ਗੁਰੂ ਦੇ ਪਿਆਰਿਓ, ਪਾਤਸ਼ਾਹ ਜੀ ਮਿਹਰਾਂ ਕਰਨ, ਕਿਰਪਾ ਕਰਨ ਸੱਚੇ ਪਾਤਸ਼ਾਹ ਜੀ ਮਹਾਰਾਜ। ਸਾਧ ਸੰਗਤ ਜੀ, ਬਹੁਤ ਸਾਰਾ ਪਿਆਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਮਿਲਦਾ। ਸਾਧ ਸੰਗਤ ਜੀ, ਬਹੁਤ ਪਿਆਰ ਕਰਦੇ ਗੁਰੂ ਗ੍ਰੰਥ ਸਾਹਿਬ ਜੀ। ਸਾਧ ਸੰਗਤ ਜੀ, ਧੰਨ ਧੰਨ ਸੱਚੀ ਸਰਕਾਰ, ਖੰਡੇ ਵਾਲੀ ਸੱਚੀ ਸਰਕਾਰ ਬਾਬਾ ਦੀਪ ਸਿੰਘ ਜੀ ਬੜਾ ਪਿਆਰ ਕਰਦੇ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਇਸ ਦੁਨੀਆ ਦੇ ਉੱਤੇ ਤੁਸੀਂ ਸਿੱਟਾ ਕੱਢ ਲਿਆ ਜੋ, ਨਿਚੋੜ ਕੱਢ ਲਿਆ ਜੋ, ਤੱਤ ਕੱਢ ਲਿਆ ਜੋ, ਸਾਧ ਸੰਗਤ ਜੀ, ਉਸ ਭਗਵਾਨ ਤੋਂ ਬਿਨਾਂ, ਸਾਧ ਸੰਗਤ ਜੀ, ਉਸ ਮਾਲਕ ਤੋਂ ਬਿਨਾਂ, ਸਾਧ ਸੰਗਤ ਜੀ, ਦੁਨੀਆ ਦੇ ਉੱਤੇ ਕੋਈ ਨਹੀਂ ਬਣਦਾ ਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੰਗਤ ਜੀ, ਬਹੁਤ ਸਾਰੀਆਂ ਸੇਵਾਦਾਰ ਸੰਗਤਾਂ ਦਾਸ ਨੂੰ ਵੀ ਸਾਧ ਸੰਗਤ ਜੀ ਘੇਰਾ ਘੱਤ ਕੇ ਖੜ੍ਹ ਜਾਂਦੀਆਂ ਕਿ ਬਾਬਾ ਜੀ ਤੁਹਾਡੇ 'ਚ ਨਿਮਰਤਾ ਬਹੁਤ ਹੈ, ਕਿਵੇਂ ਕਿਵੇਂ ਤੁਸੀਂ ਜ਼ੋਰ ਲਾਉਂਦੇ ਸੰਗਤ ਨੂੰ, ਦੀਵਾਨਾਂ ਵਾਸਤੇ ਪ੍ਰੇਰਨਾ ਕਰਦੇ ਆ। ਬਾਬਾ ਜੀ ਤੁਹਾਨੂੰ ਇੱਕ ਪੈਸੇ ਦਾ ਵੀ ਕੋਈ ਲਾਲਚ ਨਹੀਂ ਗਾ, ਅਤੇ ਬਾਬਾ ਜੀ ਫਿਰ ਵੀ ਲੋਕ ਤੁਹਾਡਾ ਸਾਥ ਬਹੁਤ ਘੱਟ ਦਿੰਦੇ ਆ। ਮੈਂ ਕਹਿੰਦਾ ਹੁੰਦਾ ਸੇਵਾਦਾਰੋ, ਸੰਗਤ ਜੀ, ਇਹ ਕਮਾਈ ਦੀਆਂ ਗੱਲਾਂ। ਸਾਧ ਸੰਗਤ ਜੀ, ਸਾਡੀ ਓਨੀ ਕਮਾਈ ਨਹੀਂ ਹੋਊਗੀ ਸਾਧ ਸੰਗਤ ਜੀ, ਕਿਉਂਕਿ ਗੁਰੂ ਦੇ ਪਿਆਰਿਓ, ਮੈਂ ਤਾਂ ਇਹ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਮਝਦਾ ਹੁੰਦਾ ਸਾਧ ਸੰਗਤ ਜੀ, ਜਿੱਦੇ ਬਾਬਾ ਦੀਪ ਸਿੰਘ ਜੀ ਨੇ ਖੰਡੇ ਵਾਲੀ ਸਰਕਾਰ ਨੇ ਚਾਹਿਆ, ਸੰਗਤ ਵੀ ਸਾਥ ਦੇਣ ਲੱਗ ਪਊਗੀ ਸਾਧ ਸੰਗਤ ਜੀ। ਕਿਉਂਕਿ ਗੁਰੂ ਦੇ ਪਿਆਰਿਓ, ਸਾਨੂੰ ਤਾਂ ਬਚਪਨ ਤੋਂ ਹੀ ਭੀੜਾਂ ਪੈਂਦੀਆਂ ਆਈਆਂ। ਗੁਰੂ ਦੇ ਪਿਆਰਿਓ, ਮਾਂ ਪਿਓ ਵੱਲੋਂ ਵੀ ਬਹੁਤ ਘੱਟ ਪਿਆਰ ਮਿਲਿਆ। ਹੁਣ ਜੇ ਸਾਧ ਸੰਗਤ ਜੀ ਤਕਰੀਬਨ ਸਾਧ ਸੰਗਤ ਜੀ ਕੋਈ ਸਾਲ ਕੁ ਸਵਾ ਸਾਲ ਹੋਇਆ ਜੋ ਬਾਬਾ ਦੀਪ ਸਿੰਘ ਜੀ ਨੇ ਸੱਚੇ ਪਾਤਸ਼ਾਹ ਜੀ ਨੇ ਆਪਣਾ ਪਿਆਰ ਬਖਸ਼ਿਆ, ਤੋ ਨਾਲ ਨਾਲ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਨੇ ਆਪਣੀਆਂ ਸੰਗਤਾਂ ਦਾ ਵੀ ਪਿਆਰ ਬਹੁਤ ਬਖਸ਼ਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਮੈਂ ਉਹ ਜ਼ਿਕਰ ਕਰਦਾ ਹੁੰਦਾ ਕਿ ਅੱਜ ਤੱਕ ਸਾਡੇ ਭਰਾਵਾਂ ਨੇ, ਸਾਡੇ ਮਾਂ ਪਿਓ ਨੇ ਸਾਧ ਸੰਗਤ ਜੀ ਇੰਨਾ ਸਾਨੂੰ ਪਿਆਰ ਨਹੀਂ ਦਿੱਤਾ ਜਿੰਨੀ ਜਿੰਨਾ ਕੁ ਪਿਆਰ ਗੁਰੂ ਦੀ ਸੰਗਤ ਦਿੰਦੀ ਹੈ, ਬਾਬਾ ਦੀਪ ਸਿੰਘ ਜੀ ਦੀ ਖੰਡੇ ਵਾਲੀ ਸਰਕਾਰ ਦੀ ਸੰਗਤ ਦਿੰਦੀ ਸਾਧ ਸੰਗਤ ਜੀ।
ਗੁਰੂ ਦੇ ਪਿਆਰਿਓ, ਮੈਂ ਉਹਨਾਂ ਸੰਤਾਂ ਵਿੱਚੋਂ ਨਹੀਂ, ਮੈਂ ਉਹਨਾਂ ਸਾਧੂਆਂ ਵਿੱਚੋਂ ਨਹੀਂ ਗੁਰੂ ਦੇ ਪਿਆਰਿਓ, ਜਿੰਨੀ ਕੁ ਸੱਚੇ ਪਾਤਸ਼ਾਹ ਮੇਰੇ ਕੋਲੋਂ ਸੇਵਾ ਲੈਂਦੇ ਗੁਰੂ ਦੇ ਪਿਆਰਿਓ, ਉਹ ਆਪ ਹੀ ਲੈ ਲੈਂਦੇ ਆ। ਉਸ ਮਾਲਕ ਦਾ ਹੱਥ ਹੈ, ਸੰਗਤ ਦੀ ਮਿਹਰ ਹੈ, ਸੰਗਤ ਦਾ ਹੱਥ ਹੈ। ਮੈਨੂੰ ਤਾਂ ਇੰਨਾ ਕੁ ਪਤਾ ਗੁਰੂ ਦੇ ਪਿਆਰਿਓ, ਜਿਹਦੇ ਦੇ ਉੱਤੇ ਸੰਗਤ ਖੁਸ਼ ਹੋ ਜਾਵੇ ਸਾਧ ਸੰਗਤ ਜੀ, ਉਹਨੂੰ ਸੰਤ ਬਣਾਉਣ ਦੀ ਸੰਗਤ, ਜਿਹਦੇ 'ਤੇ ਸੰਗਤ ਖੁਸ਼ ਹੋ ਗਈ ਸਾਧ ਸੰਗਤ ਜੀ, ਉਹਨੂੰ ਬ੍ਰਹਮ ਗਿਆਨੀ ਬਣਾ ਦਿੰਦੀ ਹੈ। ਸਾਧ ਸੰਗਤ ਜੀ, ਸੰਗਤ ਨੂੰ ਖੁਸ਼ ਕਰਨਾ ਚਾਹੁੰਦੇ ਗੁਰੂ ਦੇ ਪਿਆਰਿਓ, ਤਾਂ ਹੀ ਦੋ ਟਾਈਮ ਦੇ ਉੱਤੇ ਅਰਦਾਸ ਬੇਨਤੀ ਕਰਦੇ ਸੱਚੇ ਪਾਤਸ਼ਾਹ, ਹੇ ਖੰਡੇ ਵਾਲੀ ਸੱਚੀ ਸਰਕਾਰ, ਜਿਹੜਾ ਵੀ ਤੇਰੇ ਦਰਬਾਰ ਦੇ ਉੱਤੇ ਆ ਗਿਆ ਸੱਚੇ ਪਾਤਸ਼ਾਹ, ਕੋਈ ਖਾਲੀ ਨਾ ਮੁੜੇ ਮਹਾਰਾਜ ਜੀ। ਕੋਈ ਆਏ ਨਾ ਕਵੇ ਕਿ ਮੈਂ ਸ਼ਹੀਦਾਂ ਗਿਆ ਸੀ, ਮੇਰੀ ਆਸ ਨਹੀਂ ਪੂਰੀ ਹੋਏਗੀ, ਸੱਚੇ ਪਾਤਸ਼ਾਹ ਜੀ ਕਿਰਪਾ ਕਰ ਦਿਓ। ਪਰ ਸਾਧ ਸੰਗਤ ਜੀ, ਬਹੁਤ ਸਾਰੇ ਗੁਨਾਹ ਹੈ ਸੱਚੇ ਪਾਤਸ਼ਾਹ ਜੀ ਅਸੀਂ ਕਰਦੇ ਹਾਂ, ਮਿਹਰ ਕਰਨ ਗੁਰੂ ਦੇ ਪਿਆਰਿਓ, ਸਾਡੇ ਔਗਣ ਸਾਧ ਸੰਗਤ ਜੀ ਗਿਣੇ ਨਹੀਂ ਜਾ ਸਕਦੇ। ਅੱਜ ਜੋ ਸਾਡੇ ਨਾਲ ਸਾਧ ਸੰਗਤ ਜੀ ਅਸੀਂ ਇਸ ਜ਼ਿੰਦਗੀ ਦੇ ਵਿੱਚ ਵਿਚਰ ਰਹੇ ਹਾਂ, ਸੰਗ ਸਖਾ ਸਭ ਤਜ ਗਏ, ਕੋ ਨ ਨਿਭੋ ਸਾਥ, ਕਹੋ ਨਾਨਕ ਇਸ ਬਿਪਤ ਮੈਂ ਟੇਕ ਏਕ ਗੁਰਨਾਥ। ਅੱਜ ਸਾਧ ਸੰਗਤ ਜੀ ਜ਼ਮਾਨਾ ਇਹੋ ਜਿਹਾ ਆ ਗਿਆ ਗੁਰੂ ਦੇ ਪਿਆਰਿਓ, ਖੂਨ ਚਿੱਟਾ ਹੋ ਗਿਆ, ਰਿਸ਼ਤੇਦਾਰੀਆਂ ਛੱਡ ਜਾਂਦੀਆਂ ਸਾਧ ਸੰਗਤ ਜੀ, ਤੁਹਾਡੇ ਨਾਲ ਵੀ ਬੀਤੀਆਂ ਹੋਣਗੀਆਂ, ਭਰਾ ਛੱਡ ਗਏ, ਮਾਂ ਪਿਓ ਛੱਡ ਗਿਆ ਸਾਧ ਸੰਗਤ ਜੀ, ਸਭ ਦਾ ਖੂਨ ਚਿੱਟਾ ਹੋ ਗਿਆ ਗੁਰੂ ਦੇ ਪਿਆਰਿਓ। ਜੇ ਹੁਣ ਆਸਰਾ ਦਾ ਸਾਧ ਸੰਗਤ ਜੀ ਇੱਕ ਪਰਮਾਤਮਾ ਦੇ ਨਾਮ ਦਾ ਹੀ ਆਸਰਾ ਰੱਖੋ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਦਿਨ ਰਾਤ ਸਾਧ ਸੰਗਤ ਜੀ ਫਿਕਰ ਰਹਿੰਦਾ ਗੁਰੂ ਦੇ ਪਿਆਰਿਓ, ਇਕੱਲੇ ਹੈ, ਕੌਣ ਸੰਭਾਲੂਗਾ, ਇਹ ਜਿੰਦ ਕਿੱਥੇ ਜਾਊਗੀ, ਕਿੱਥੇ ਰੁਲੂਗੀ, ਕਿੱਥੇ ਜਾਵਾਂਗੇ। ਪਰ ਫਿਰ ਸਾਧ ਸੰਗਤ ਜੀ ਕਦੀ ਪਾਤਸ਼ਾਹ ਵੱਲੋਂ, ਕਦੀ ਸੰਗਤ ਵੱਲੋਂ ਸੁਨੇਹਾ ਆ ਜਾਂਦਾ ਗੁਰੂ ਦੇ ਪਿਆਰਿਓ, ਸੰਗਤ ਵੱਲੋਂ ਕਮੈਂਟ ਆ ਜਾਂਦੇ ਆ, ਕਈ ਵਾਰੀ ਫੋਨ ਆ ਜਾਂਦੇ ਆ ਕਿ ਬਾਬਾ ਜੀ ਅਸੀਂ ਤੁਹਾਡਾ ਪਰਿਵਾਰ ਹਾਂ, ਤੁਹਾਨੂੰ ਦੱਸੋ ਤਾਂ ਸਹੀ ਤੁਸੀਂ ਕੀ ਚੀਜ਼ ਚਾਹੁੰਦੇ ਆ, ਕੀ ਮੰਗਦੇ ਆ, ਕੀ ਤੁਹਾਡੇ ਕੋਲੋਂ ਕੋਈ ਹੈ ਕਿ ਨਹੀਂ ਹੈ, ਤੁਹਾਡੇ ਹੀ ਘਰ ਬਾਰ ਆ, ਤੁਸੀਂ ਸਾਡੇ ਕੋਲੇ ਆ ਜਾਇਆ ਕਰੋ ਬਾਬਾ ਜੀ ਜਦੋਂ ਦਿਲ ਨਹੀਂ ਲੱਗਦਾ ਹੁੰਦਾ, ਕੋਈ ਪੈਸੇ ਦੀ ਕਮੀ ਬਾਬਾ ਜੀ ਦੱਸੋ ਤੁਸੀਂ। ਬਾਬਾ ਜੀ ਅਸੀਂ ਸੁਣਿਆ ਕਿਰਾਏ 'ਤੇ ਰਹਿੰਦੇ ਹਾਂ, ਤੁਹਾਡਾ ਕਿਰਾਇਆ ਵੀ ਅਸੀਂ ਭੇਜ ਦਿੰਦੇ ਹਾਂ। ਬਾਬਾ ਜੀ ਬਹੁਤ ਬਹੁਤ ਸਾਧ ਸੰਗਤ ਦੀ ਸੰਗਤ ਮਦਦ ਕਰਦੀ ਹੈ ਗੁਰੂ ਦੇ ਪਿਆਰਿਓ। ਹੁਣ ਜ਼ਮਾਨਾ ਇਹੋ ਜਿਹਾ ਆ ਗਿਆ ਗੁਰੂ ਦੇ ਪਿਆਰਿਓ, ਆਪਣੇ ਨਹੀਂ ਬਣਦੇ, ਬੇਗਾਨੇ ਬਣ ਜਾਂਦੇ ਆ। ਪਰ ਗੁਰੂ ਦੇ ਪਿਆਰਿਓ ਮਾਫ ਕਰਨਾ, ਅਸੀਂ ਬੇਗਾਨੇ ਨਹੀਂ ਸਮਝਿਆ ਸਾਧ ਸੰਗਤ ਜੀ। ਬਹੁਤ ਦਿਆਲੂ ਕਿਰਪਾਲੂ ਬਾਬਾ ਦੀਪ ਸਿੰਘ ਜੀ ਦੀ ਸੰਗਤ ਆ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਸਾਨੂੰ ਕੀ ਮਿਲਣਾ ਗੁਰੂ ਦੇ ਪਿਆਰਿਓ, ਅਸੀਂ ਉਹਨਾਂ ਸੰਤਾਂ ਵਿੱਚੋਂ ਨਹੀਂ, ਆਪਣੇ ਘਰ ਭਰਨ ਵਾਲੇ ਨਹੀਂ। ਦੇ ਦਿਓ ਵੀ ਪੰਜ ਹਜ਼ਾਰ ਰੁਪਈਆ ਤੁਹਾਡਾ ਇਲਾਜ ਕਰ ਦਿੰਦੇ ਹਾਂ, ਦੇ ਦਿਓ ਵੀ ਬਾਰਾਂ ਹਜ਼ਾਰ ਰੁਪਈਆ ਤੁਹਾਡਾ ਇਲਾਜ ਕਰ ਦਿੰਦੇ ਹਾਂ। ਨਹੀਂ ਸਾਧ ਸੰਗਤ ਜੀ, ਅਸੀਂ ਆਪ ਮਿਹਨਤ ਕਰਦੇ ਹਾਂ ਗੁਰੂ ਦੇ ਪਿਆਰਿਓ, ਪਰ ਸਾਧ ਸੰਗਤ ਜੀ, ਜਿਵੇਂ ਕੋਈ ਕਰਨ ਕਰਾਉਣ ਵਾਲੇ ਦੇ ਚੱਕਰ ਹੁੰਦੇ ਸਾਧ ਸੰਗਤ, ਜਿਵੇਂ ਉਹ ਸਰਸੇ ਵਾਲੇ ਪ੍ਰੇਮੀ ਸੀ ਸਾਧ ਸੰਗਤ ਜੀ। ਦਾਸ ਨੇ ਪਹਿਲਾਂ ਵੀ ਜ਼ਿਕਰ ਕੀਤਾ, ਉਹਦੀ ਘਰ ਦੀ ਦਾ ਨਾਂ ਕੁਲਦੀਪ ਕੌਰ ਸੀਗਾ ਸਾਧ ਸੰਗਤ ਜੀ, ਉਹਦੇ ਘਰ ਵਾਲੇ ਦਾ ਨਾਂ ਜਰਨੈਲ ਸਿੰਘ ਸੀਗਾ, ਮੋਗੇ ਤੋਂ ਹੀ ਸੀਗਾ। ਸਾਧ ਸੰਗਤ ਜੀ, ਉਦੋਂ ਦਾ ਅਸੀਂ ਸਬਕ ਸਿੱਖਿਆ ਹੋਇਆ ਗੁਰੂ ਦੇ ਪਿਆਰਿਓ ਕਿ ਸਾਧ ਸੰਗਤ ਜੀ, ਜਿਹਨੂੰ ਅਸੀਂ ਕਿਸੇ ਨੂੰ ਮਾਂ ਬਣਾਇਆ ਸੀਗਾ ਸਾਧ ਸੰਗਤ ਜੀ, ਉਸੇ ਨੇ ਹੀ ਟੰਬਾ ਕੱਢ ਮਾਰਿਆ ਗੁਰੂ ਦੇ ਪਿਆਰਿਓ। ਅੱਜ ਕੱਲ੍ਹ ਸਾਧ ਸੰਗਤ ਜੀ ਆਪਣਾ ਨਹੀਂ ਕੋਈ ਬਣਦਾ ਗੁਰੂ ਦੇ ਪਿਆਰਿਓ। ਜੇ ਆਪਾਂ ਸਾਧ ਸੰਗਤ ਜੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਵੱਲ ਵੇਖੀਏ ਤੇ ਗੁਰੂ ਦੇ ਪਿਆਰਿਓ, ਉਹ ਬਖਸ਼ਾਂ ਕਰਦੇ ਨੇ ਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਸੁੱਖ ਸਿਉ ਹੀ ਸਭ ਲਾਗੇ ਕਿਆ ਦਾਰਾ ਕਿਆ ਮੀਤ। ਸਾਰੇ ਆਪਣੇ ਸੁੱਖਾਂ ਦੇ ਨਾਲ ਲੱਗੇ ਆ ਸਾਧ ਸੰਗਤ ਜੀ। ਜੇ ਯਾਰ ਦੋਸਤ ਵੀ ਆ, ਮਿੱਤਰ ਵੀ ਆ ਸਾਧ ਸੰਗਤ ਜੀ, ਜਿੰਨਾ ਚਿਰ ਖਵਾਈ ਚੱਲੋ ਸਾਧ ਸੰਗਤ ਜੀ, ਮੇਰਾ ਯਾਰ ਆ, ਮੇਰਾ ਯਾਰ ਆ, ਯਾਰ ਮੈਂ ਤਾਂ ਤੇਰੇ ਉੱਤੋਂ ਦੀ ਜਾਨ ਵਾਰ ਦੂੰਗਾ, ਯਾਰ ਮੈਂ ਤਾਂ ਤੇਰੇ ਉੱਤੋਂ ਦੀ ਯਾਰ ਜਾਨ ਵਾਰ ਦੂੰਗਾ। ਪਰ ਸਾਧ ਸੰਗਤ ਜੀ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋਊ ਨਾ ਆਵਤ ਨੇਰੇ। ਜਦੋਂ ਥੋੜ੍ਹੀ ਜਿਹੀ ਬਿਪਤਾ ਪੈਂਦੀ ਸਾਧ ਸੰਗਤ ਜੀ, ਫਿਰ ਯਾਰ ਦਿਸਦੇ ਹੀ ਨਹੀਂ ਸਾਧ ਸੰਗਤ ਜੀ ਕਿੱਧਰ ਨੂੰ ਚਲੇ ਗਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸ ਕਰਕੇ ਸਾਧ ਸੰਗਤ ਜੀ, ਮੈਂ ਤਾਂ ਸਮਝਾਉਂਦਾ ਹੁੰਦਾ ਗੁਰੂ ਦੇ ਪਿਆਰਿਓ, ਕਈਆਂ ਨੂੰ ਸਮਝਾਉਂਦਾ ਹੁੰਦਾ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਸਾਡੀ ਇੱਕ ਭੈਣ ਕਰਨਜੀਤ ਕੌਰ ਸਾਧ ਸੰਗਤ ਜੀ ਇਧਰ ਸਰਸੇ ਵੱਲ ਰਹਿੰਦੀ, ਕਦੇ ਇੱਕ ਦੋ ਵਾਰੀ ਮਿਲਾਪ ਹੋਏ ਸੀ ਗੁਰੂ ਦੇ ਪਿਆਰਿਓ। ਕਈ ਵਾਰੀ ਉਹਨਾਂ ਨੇ ਵੀ ਬੜਾ ਪਿਆਰ ਕਰਨਾ, ਸਤਿਕਾਰ ਕਰਨਾ ਗੁਰੂ ਦੇ ਪਿਆਰਿਓ, ਦਿਲਾਸਾ ਦੇਣਾ ਕਿ ਬਾਬਾ ਜੀ ਤੁਸੀਂ ਡੋਲੋ ਨਾ ਸਾਧ ਸੰਗਤ ਜੀ। ਸਾਧ ਸੰਗਤ ਜੀ ਡੋਲਦੇ ਤਾਂ ਨਹੀਂ, ਸਾਨੂੰ ਪਤਾ ਖੰਡੇ ਵਾਲੇ ਦਾ ਹੱਥ ਸਾਧ ਸੰਗਤ ਜੀ ਪਾਇਆ ਹੋਇਆ ਵਿਆ, ਡੋਲਣਾ ਤਾਂ ਨਹੀਂ ਚਾਹੀਦਾ ਗੁਰੂ ਦੇ ਪਿਆਰਿਓ। ਪਰ ਫਿਰ ਵੀ ਸਾਧ ਸੰਗਤ ਜੀ, ਜਦੋਂ ਸਰੀਰ ਦਾ ਕੋਈ ਅੰਗ ਢਿੱਲਾ ਹੁੰਦਾ, ਮਨ ਉਦਾਸ ਹੁੰਦਾ, ਤੇ ਬਾਬਾ ਦੀਪ ਸਿੰਘ ਜੀ ਕਿਸੇ ਨਾ ਕਿਸੇ ਰਾਹੀਂ ਸਾਧ ਸੰਗਤ ਜੀ ਜ਼ਰੂਰ ਮਨ ਨੂੰ ਦਿਲਾਸਾ ਦੇ ਦਿੰਦੇ ਗੁਰੂ ਦੇ ਪਿਆਰਿਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜੇ ਸਾਧ ਸੰਗਤ ਜੀ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਵੱਲ ਦੇਖਦੇ ਸੱਚੇ ਪਾਤਸ਼ਾਹ ਮਹਾਰਾਜ ਜੀ ਵੱਲ, ਆਓ ਸਾਧ ਸੰਗਤ ਜੀ ਧਿਆਨ ਧਰੀਏ ਗੁਰੂ ਦੇ ਪਿਆਰਿਓ। ਪਾਤਸ਼ਾਹ ਬਖਸ਼ਾਂ ਕਰਦੇ ਨੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ। ਸੋਰਠ ਮਹੱਲਾ ਨੌਵਾਂ, ਇਹ ਜਗ ਮੀਤ ਨਾ ਦੇਖੋ ਕੋਈ, ਸਗਲ ਜਗਤ ਆਪਣੇ ਸੁਖ ਲਾਗੋ, ਦੁਖ ਮੈਂ ਸੰਗ ਨਾ ਹੋਈ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ ਗੁਰੂ ਦੇ ਪਿਆਰਿਓ। ਇਹ ਜਗ ਮੀਤ ਨਾ ਦੇਖੋ ਕੋਈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਮੈਂ ਆਪਦੀ ਜ਼ਿੰਦਗੀ ਦੇ ਵਿੱਚ ਇੱਥੇ ਇਸ ਦੁਨੀਆ ਦੇ ਉੱਤੇ ਕੋਈ ਮਿੱਤਰ ਨਹੀਂ ਦੇਖਿਆ ਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਨੌਵੇਂ ਪਾਤਸ਼ਾਹ ਕਹਿੰਦੇ ਆ, ਇਹ ਜਗ ਮੀਤ ਨਾ ਦੇਖੋ ਕੋਈ, ਮੈਂ ਅੱਜ ਤੱਕ ਇੱਥੇ ਕੋਈ ਮਿੱਤਰ ਦੇਖਿਆ ਹੀ ਨਹੀਂ ਜਿਹੜਾ ਸੱਚਾ, ਜਿਹੜਾ ਨਾਲ ਨਿਭੇ, ਨਾਲ ਸਾਥ ਦੇਵੇ।
ਗੁਰੂ ਦੇ ਪਿਆਰਿਓ, ਅੱਗੇ ਬਖਸ਼ਿਸ਼ਾਂ ਕਰਦੇ ਨੇ, ਸਗਲ ਜਗਤ ਆਪਣੇ ਸੁਖ ਲਾਗੋ, ਦੁੱਖ ਮੈਂ ਸੰਗ ਨਾ ਹੋਈ। ਇਹ ਸਾਰਾ ਹੀ ਜੱਗ ਸਾਧ ਸੰਗਤ ਜੀ ਆਪਣੇ ਸੁੱਖਾਂ ਦੇ ਵਿੱਚ ਸਾਧ ਸੰਗਤ ਜੀ ਲੱਗਿਆ ਹੋਇਆ ਗੁਰੂ ਦੇ ਪਿਆਰਿਓ। ਜਦੋਂ ਦੁੱਖ ਆਉਂਦੇ ਸਾਧ ਸੰਗਤ ਜੀ ਤੇ ਸਾਰੇ ਹੀ ਸਾਧ ਸੰਗਤ ਜੀ ਸਾਥ ਛੱਡ ਜਾਂਦੇ ਗੁਰੂ ਦੇ ਪਿਆਰਿਓ, ਸਾਰੇ ਹੀ ਸਾਥ ਛੱਡ ਜਾਂਦੇ ਆ। ਅੱਗੇ ਸਾਧ ਸੰਗਤ ਜੀ ਵਿਸ਼ਰਾਮ ਦੇ ਕੇ ਗੁਰੂ ਦੇ ਪਿਆਰਿਓ ਬਖਸ਼ਿਸ਼ਾਂ ਕਰਦੇ ਨੇ, ਦਾਰਾ ਮੀਤ ਪੂਤ ਸੰਬੰਧੀ ਸਗਰੇ ਧਨ ਸਿਉ ਲਾਗੇ। ਸਾਧ ਸੰਗਤ ਜੀ ਇਸਤਰੀ ਵੀ, ਮਿੱਤਰ ਵੀ, ਪੁੱਤ ਵੀ, ਰਿਸ਼ਤੇਦਾਰ ਵੀ, ਸਗਰੇ ਸਾਰੇ ਸਾਧ ਸੰਗਤ ਜੀ ਜਿੰਨੇ ਵੀ ਹੈਗੇ ਗੁਰੂ ਦੇ ਪਿਆਰਿਓ, ਸਾਰੇ ਧਨ ਦੇ ਨਾਲ ਹੀ ਜੁੜੇ ਆ, ਮਾਇਆ ਦੇ ਨਾਲ ਹੀ ਜੁੜੇ ਵੇ ਆ ਸਾਧ ਸੰਗਤ ਜੀ। ਪਰ ਜਬ ਹੀ ਨਿਰਧਨ ਦੇਖਿਓ ਨਰ ਕੋ ਸੰਗ ਛਾੜ ਸਭ ਭਾਗੇ। ਜਦੋਂ ਦੇਖਿਆ ਵੀ ਹੁਣ ਤਾਂ ਇਹ ਕੰਗਾਲ ਹੋ ਗਿਆ, ਇਹਦੇ ਕੋਲੇ ਪੈਸਾ ਹੀ ਕੋਈ ਨਹੀਂ ਰਹਿ ਗਿਆ ਸਾਧ ਸੰਗਤ ਜੀ, ਹੁਣ ਇਹਦੇ ਕੋਲ ਪੱਲੇ ਕੀ ਹੈ ਗੁਰੂ ਦੇ ਪਿਆਰਿਓ। ਫਿਰ ਸਾਰੇ ਹੀ ਸਾਧ ਸੰਗਤ ਜੀ ਸੰਗ ਛੱਡ ਜਾਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਅੱਗੇ ਬਖਸ਼ਿਸ਼ਾਂ ਕਰਦੇ ਨੇ, ਕਹੂੰ ਜਾਂ ਮਨ ਬਉਰੇ ਕਿਉ ਇਨ ਸਿਉ ਨੇਹੁ ਲਗਾਇਓ। ਆਪਣੇ ਮਨ ਦੇ ਨਾਲ ਗੱਲਾਂ ਕਰਦੇ ਆ ਪਾਤਸ਼ਾਹ, ਕਹਿੰਦੇ ਓਏ ਮਨਾ ਕਿਉਂ ਇਹਨਾਂ ਦੇ ਨਾਲ ਚਿੱਤ ਲਾਈ ਬੈਠਾ ਹੈ? ਉਹ ਬੌਰਿਆ, ਉਹ ਕਮਲਿਆ, ਕਿਉਂ ਤੂੰ ਇਹਨਾਂ ਦੇ ਨਾਲ ਚਿੱਤ ਲਾਈ ਬੈਠਾ ਹੈ? ਦੀਨਾ ਨਾਥ ਸਗਲ ਭੰਜਨ ਜਸ ਜਸ ਤਾਂ ਕੋ ਵਿਸਰਾਇਓ। ਉਹ ਦੀਨਾ ਭੰਜਨ, ਉਹ ਪਰਮਾਤਮਾ ਜਿਹਦਾ ਤੂੰ ਜਸ ਵਿਸਰਾਈ ਬੈਠਾ, ਉਹਨੂੰ ਭੁੱਲੀ ਫਿਰਦਾ, ਉਹਨੂੰ ਹਮੇਸ਼ਾ ਲਈ ਯਾਦ ਰੱਖਿਆ ਕਰ। ਅੱਗੇ ਬਖਸ਼ਿਸ਼ਾਂ ਕਰਦੇ ਨੇ, ਸੁਆਨ ਪੂਛ ਜਿਉ ਭਏ ਨਾ ਸੀਧੋ ਬਹੁਤ ਯਤਨ ਮੈਂ ਕੀਨੋ। ਗੁਰੂ ਸਾਹਿਬ ਜੀ ਕਹਿੰਦੇ ਜਿਵੇਂ ਭਾਈ ਕੁੱਤੇ ਦੀ ਪੂਛ ਸਾਧ ਸੰਗਤ ਜੀ ਕਦੀ ਸਿੱਧੀ ਨਹੀਂ ਹੋ ਸਕਦੀ ਗੀ, ਤੂੰ ਸਾਧ ਸੰਗਤ ਜੀ ਦੁਨੀਆ ਦੇ ਵਿੱਚ ਯਾਰਾਂ ਮਿੱਤਰਾਂ ਨੂੰ ਜਿੰਨਾ ਮਰਜ਼ੀ ਖਵਾਲਾ, ਰਿਸ਼ਤੇਦਾਰਾਂ ਨੂੰ ਜਿੰਨਾ ਮਰਜ਼ੀ ਖਵਾਲਾ, ਸਾਧ ਸੰਗਤ ਜੀ ਇੱਥੇ ਤੇਰਾ ਨਹੀਂ ਕੋਈ ਬਣ ਸਕਦਾ ਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੁਆਨ ਪੂਛ ਜਿਉ ਭਇਓ ਨਾ ਸੂਧੋ ਯਤਨ ਬਹੁਤ ਮੈਂ ਕੀਨੋ। ਸਾਧ ਸੰਗਤ ਜੀ ਇੱਥੇ ਮੈਂ ਬੜੇ ਯਤਨ ਕੀਤੇ, ਗੁਰੂ ਸਾਹਿਬ ਜੀ ਕਹਿੰਦੇ ਆ, ਪਰ ਨਹੀਂ ਕੋਈ ਬਣਿਆ। ਨਾਨਕ ਲਾਜ ਬਿਰਦ ਕੀ ਰਾਖੋ ਨਾਮ ਤੁਹਾਰੋ ਲੀਨੋ। ਅਰਦਾਸ ਬੇਨਤੀ ਕਰਦੇ ਹਾਂ ਕਿ ਹੇ ਅਕਾਲ ਪੁਰਖ, ਹੇ ਨਾਨਕ ਮੇਰੇ ਮਾਲਕ ਸੱਚੇ ਪਾਤਸ਼ਾਹ ਮਹਾਰਾਜ ਜੀ, ਤੁਸੀਂ ਮਹਾਰਾਜ ਲਾਜ ਰੱਖਣ ਵਾਲੇ ਸੱਚੇ ਪਾਤਸ਼ਾਹ ਮਹਾਰਾਜ ਜੀ, ਆਪਣੇ ਬਿਰਦ ਦੀ ਲਾਜ ਰੱਖੋ ਸੱਚੇ ਪਾਤਸ਼ਾਹ ਮਹਾਰਾਜ ਜੀ, ਆਪਣੇ ਬਿਰਦ ਦੀ ਲਾਜ ਰੱਖੋ ਸੱਚੇ ਪਾਤਸ਼ਾਹ ਮਹਾਰਾਜ। ਮੈਂ ਤਾਂ ਤੁਹਾਡੇ ਚਰਨਾਂ ਦੇ ਵਿੱਚ ਸੱਚੇ ਪਾਤਸ਼ਾਹ ਆਇਆ ਹੋਇਆ ਹਾਂ, ਮੇਰੀ ਲਾਜ ਰੱਖੋ। ਐਵੇਂ ਕਰਕੇ ਸਾਧ ਸੰਗਤ ਜੀ ਵਾਰ-ਵਾਰ ਹੀ ਸੰਗਤਾਂ ਨੂੰ ਦੱਸੀਦਾ ਕਿ ਗੁਰੂ ਦੇ ਪਿਆਰਿਓ, ਕੀ ਪਤਾ ਸਾਧ ਸੰਗਤ ਜੀ ਸਾਡੇ ਕਿੰਨੇ ਕੁ ਦਿਨ ਆ, ਕਿੰਨਾ ਕੁ ਟਾਈਮ ਅਸੀਂ ਇੱਥੇ ਰਹਿਣਾ। ਸਾਧ ਸੰਗਤ ਜੀ ਆਓ ਗੁਰੂ ਦੇ ਪਿਆਰਿਓ, ਜਦੋਂ ਮਨ ਉਦਾਸ ਹੁੰਦਾ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਸਾਧ ਸੰਗਤ ਜੀ ਜਦੋਂ ਅਸੀਂ ਪੜ੍ਹਦੇ ਹਾਂ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸਾਡੇ ਸਾਹਮਣੇ ਆ ਕੇ ਖੜ੍ਹ ਜਾਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਡੇ ਸਾਹਮਣੇ ਆ ਕੇ ਖੜ੍ਹ ਜਾਂਦੇ ਸਾਧ ਸੰਗਤ ਜੀ।
ਗੁਰੂ ਦੇ ਪਿਆਰਿਓ, ਇਸ ਦੁਨੀਆ ਦੇ ਉੱਤੇ ਸਭ ਕੁਛ ਹੈ। ਅੱਜ ਜੇ ਦਸ ਪਾਤਸ਼ਾਹੀਆਂ ਵੱਲ ਨਿਗਾਹ ਮਾਰੀਏ ਸਾਧ ਸੰਗਤ ਜੀ, ਦਸ ਪਾਤਸ਼ਾਹੀਆਂ ਵੀ ਸਾਧ ਸੰਗਤ ਜੀ ਇਸ ਤਰ੍ਹਾਂ ਵਿਚਰਦੀਆਂ ਗੁਰੂ ਦੇ ਪਿਆਰਿਓ, ਜਿਵੇਂ ਆਪਾਂ ਰਿਸ਼ਤੇਦਾਰੀ ਦੇ ਵਿੱਚ ਇੱਕ ਦੂਜੇ ਨੂੰ ਮਿਲਣ ਜਾਂਦੇ ਹਾਂ। ਪਰ ਸਾਧ ਸੰਗਤ ਜੀ, ਇਹ ਨਵਿਆਂ ਵਾਸਤੇ ਨਹੀਂ, ਮਨਮੁਖਾਂ ਵਾਸਤੇ ਨਹੀਂ, ਜਿਹੜੇ ਗੁਰੂ ਸਾਹਿਬ ਦੇ ਨਾਲ ਜੁੜੇ ਆ, ਜਿਹੜੇ ਪਰਮਾਤਮਾ ਦਾ ਨਾਮ ਲੈਂਦੇ ਆ, ਇਹ ਉਹਨਾਂ ਲਈ ਸਾਧ ਸੰਗਤ ਜੀ ਸਿਧਾਂਤ ਸਾਧ ਸੰਗਤ ਜੀ ਉਹਨਾਂ ਲਈ ਪੱਕਾ ਗੁਰੂ ਦੇ ਪਿਆਰਿਓ। ਉਹਨਾਂ ਨੂੰ ਇਹਨਾਂ ਗੱਲਾਂ ਦਾ ਵਿਸ਼ਵਾਸ ਹੈਗਾ ਤੇ ਗੁਰੂ ਸਾਹਿਬ ਜੀ ਸਾਧ ਸੰਗਤ ਜੀ ਅੱਜ ਵੀ ਸਾਧ ਸੰਗਤ ਜੀ ਮਿਲਣਾ ਹੋਵੇ ਗੁਰੂ ਪਾਤਸ਼ਾਹ ਜੀ ਨੂੰ, ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਹੋਣ, ਦਸਵੇਂ ਪਾਤਸ਼ਾਹ ਦੇ ਦਰਸ਼ਨ ਕਰਨੇ ਹੋਣ, ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨੇ ਹੋਣ, ਤੇ ਸਾਧ ਸੰਗਤ ਜੀ ਅੱਜ ਵੀ ਹੋ ਜਾਂਦੇ ਆ। ਕਿਉਂ? ਉਹ ਕਿਤੇ ਗਏ ਨਹੀਂ ਸਾਧ ਸੰਗਤ ਜੀ। ਕਿਉਂਕਿ ਸਾਧ ਸੰਗਤ ਜੀ ਦੁਨੀਆ ਦੇ ਵਿੱਚ ਸਭ ਕੁਛ ਆ ਸਾਧ ਸੰਗਤ ਜੀ। ਸਾਧ ਸਾਧ ਸੰਗਤ ਜੀ, ਅਮਲੀ ਨੂੰ ਪੁੱਛੋ ਕਿ ਨਸ਼ਾ ਕਿੱਥੇ ਮਿਲਦਾ, ਗੁਰੂ ਦੇ ਪਿਆਰਿਓ ਮਿੰਟ ਮਾਰੂਗਾ, ਕਹੂਗਾ ਉਸ ਜਗ੍ਹਾ ਤੋਂ ਮਿਲਦਾ। ਸਾਧ ਸੰਗਤ ਜੀ, ਕੋਈ ਕਹੂਗਾ ਦੇਸੀ ਦਵਾਈ ਕਿੱਥੋਂ ਮਿਲਦੀ ਹੈ, ਉਂਗਲ ਕਰ ਦੂਗਾ ਕਿ ਫਲਾਨੇ ਪਾਸਿਓਂ ਮਿਲਦੀ ਹੈ। ਕੋਈ ਹੋਰ ਸਾਧ ਸੰਗਤ ਜੀ ਪੁੱਛ ਲਓ ਵੀ ਆਹ ਚੀਜ਼ ਕਿੱਥੋਂ ਮਿਲਦੀ, ਫਲਾਨੀ ਜਗ੍ਹਾ ਤੋਂ ਮਿਲਦੀ ਹੈ। ਸਾਧ ਸੰਗਤ ਜੀ, ਜਿਵੇਂ ਜਿਵੇਂ ਕਿਸੇ ਨੂੰ ਸਾਧ ਸੰਗਤ ਜੀ ਪਤਾ ਹੈ, ਪਰ ਗੁਰੂ ਦੇ ਪਿਆਰਿਓ ਜਿਹੜੇ ਸੰਤਾਂ ਮਹਾਂਪੁਰਖਾਂ ਨੂੰ ਮਿਲਣਾ, ਦਸਾਂ ਪਾਤਸ਼ਾਹੀਆਂ ਨੂੰ ਮਿਲਣਾ, ਉਹ ਨਾਮ ਜਪਣ ਵਾਲੀਆਂ ਰੂਹਾਂ ਹੀ ਦੱਸ ਸਕਦੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਜਿਹਨੇ ਆਪ ਫੜਿਆ, ਜਿਹੜਾ ਆਪ ਜੁੜਿਆ ਖਾਲਸਾ ਜੀ, ਤੁਹਾਨੂੰ ਉਹੀ ਰਸਤਾ ਦੱਸ ਸਕਦਾ, ਉਹੀ ਰਾਹ ਵਿਖਾ ਸਕਦਾ। ਕਈ ਵਾਰੀ ਸਾਧ ਸੰਗਤ ਜੀ ਆਪਾਂ ਮਨਮੁਖ ਬੰਦਾ ਹੁੰਦਾ, ਉਹਦਾ ਅੰਮ੍ਰਿਤ ਵੀ ਨਹੀਂ ਛਕਿਆ ਹੁੰਦਾ ਸਾਧ ਸੰਗਤ ਜੀ, ਉਹਦੇ ਕੋਲੋਂ ਰਾਇਵਾਂ ਲੈਣ ਲੱਗ ਪੈਂਦੇ ਸਾਧ ਸੰਗਤ ਜੀ। ਸਾਡੇ ਸ੍ਰੀ ਸਾਹਿਬ ਪਾਇਆ ਹੁੰਦਾ, ਅਸੀਂ ਸਾਧ ਸੰਗਤ ਜੀ ਚੁਪਹਿਰੇ ਵੀ ਕੱਟਦੇ ਹਾਂ, ਪਰ ਇੱਕ ਮਨਮੁਖ ਬੰਦੇ ਤੋਂ ਅਸੀਂ ਰਾਇਵਾਂ ਲੈਣ ਲੱਗ ਪੈਂਦੇ ਹਾਂ ਵੀ ਹਾਂ ਜੀ ਆਹ ਕੰਮ ਮੈਂ ਕਰ ਲਾਂ, ਮੇਰਾ ਹੋ ਜਾਊਗਾ। ਸਾਧ ਸੰਗਤ ਜੀ ਉਹਦਾ ਪਹਿਲਾਂ ਚਿਹਰਾ ਤਾਂ ਦੇਖੋ, ਉਹਦਾ ਕੋਈ ਸੁਭਾਅ ਤਾਂ ਦੇਖੋ, ਵੇਖੋ ਤਾਂ ਸਹੀ, ਉਹ ਉਹਦੇ ਚਾਲ ਚੱਲਣ ਤਾਂ ਦੇਖੋ, ਉਹਦਾ ਮਨਮੁਖ ਬੰਦਾ, ਉਹਦੇ ਕੋਲੋਂ ਕੀ ਰਾਏ ਭਾਲਦਾ। ਜੇ ਰਾਏ ਭਾਲਦਾ ਸਾਧ ਸੰਗਤ ਜੀ ਪਹਿਲਾਂ ਉਹਦਾ ਜੀਵਨ ਦੇਖ ਵੀ ਇਹਦਾ ਜੀਵਨ ਕਿਹੋ ਜਿਹਾ, ਕਿਉਂਕਿ ਸਾਧ ਸੰਗਤ ਜੀ ਜਿਹੋ ਜਿਹਾ ਕਿਸੇ ਦਾ ਜੀਵਨ ਹੋਊਗਾ ਉਹੋ ਜਿਹੀ ਤੁਹਾਨੂੰ ਰਾਏ ਦੇਊਗਾ। ਜਿਹੜਾ ਕੋਈ ਆਪ ਜੁੜਿਆ ਹੋਊਗਾ ਉਹ ਤੁਹਾਨੂੰ ਕਹੂਗਾ ਨਾ ਬਈ ਤੂੰ ਪਰਮਾਤਮਾ ਦਾ ਪੱਲਾ ਫੜ, ਤੂੰ ਹੌਸਲਾ ਨਾ ਹਾਰ। ਇਸ ਕਰਕੇ ਗੁਰੂ ਦੇ ਪਿਆਰਿਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਤੱਕ ਸਾਨੂੰ ਅੱਜ ਵੀ ਦਰਸ਼ਨ ਹੋ ਸਕਦੇ ਹੈ। ਧੰਨ ਧੰਨ ਖੰਡੇ ਵਾਲੀ ਸੱਚੀ ਸਰਕਾਰ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ, ਜਿਨ੍ਹਾਂ ਨੂੰ ਕੋਈ ਜਾਣਦਾ ਤੱਕ ਨਹੀਂ ਸਾਧ ਸੰਗਤ ਜੀ, ਜਦੋਂ ਆਪਣੀ ਆਈ ਤੇ ਆ ਜਾਣ ਸਾਧ ਸੰਗਤ ਜੀ, ਉੱਥੇ ਵੀ ਖੰਡਾ ਖੜਕਾ ਦਿੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਜ ਵੀ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੀਆਂ ਬਖਸ਼ਾਂ, ਸ਼ਹੀਦਾਂ ਸਿੰਘਾਂ ਦੀਆਂ ਬਖਸ਼ਾਂ ਅੱਜ ਵੀ ਸਾਧ ਸੰਗਤ ਜੀ ਦਰਸ਼ਨ ਦੇ ਦਿੰਦੇ ਆ। ਸਾਧ ਸੰਗਤ ਜੀ ਬਸ ਇਹੋ ਹੀ ਤੁਹਾਡੇ ਦਾਸ ਦੀ ਬੇਨਤੀ ਹੈ ਸਾਧ ਸੰਗਤ ਜੀ, ਜੇ ਅਸੀਂ ਗੁਰੂ ਦੇ ਪਿਆਰੋ ਕੋਈ ਸਾਧ ਸੰਗਤ ਜੀ ਕੋਈ ਦੀਵਾਨਾਂ ਦੇ ਵਿੱਚੋਂ ਭੇਟਾ ਲੈਂਦੇ ਹੋਈਏ ਸਾਧ ਸੰਗਤ ਜੀ, ਕੋਈ ਲੱਖ ਰੁਪਈਆ, ਡੇਢ ਲੱਖ ਰੁਪਈਆ, ਸਾਧ ਸੰਗਤ ਜੀ ਤੁਸੀਂ ਇਹ ਕਹਿ ਸਕਦੇ ਆ ਕਿ ਬਾਬਾ ਜੀ ਨੂੰ ਤਾਂ ਆਪਦਾ ਲਾਲਚ ਆ, ਹੋ ਸਕਦਾ ਬਾਬਾ ਜੀ ਡੇਢ ਲੱਖ ਰੁਪਈਆ ਲੈ ਕੇ ਤੁਰ ਜਾਣ ਇੱਥੋਂ ਸਾਡੇ ਕੋਲੋਂ। ਸਾਧ ਸੰਗਤ ਜੀ, ਸਾਨੂੰ ਤਾਂ ਪੰਜ ਪੈਸੇ ਦਾ ਵੀ ਕੋਈ ਲਾਲਚ ਨਹੀਂ। ਅਸੀਂ ਤਾਂ ਕਹਿੰਦੇ ਹਾਂ ਵੀ ਸਾਡੇ ਪਰਿਵਾਰ ਸਾਡਾ ਇਕੱਠਾ ਹੋਵੇ। ਸਾਧ ਸੰਗਤ ਜੀ, ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਗੋਲਕ ਦੇ ਵਿੱਚ ਚਾਰ ਪੈਸੇ ਆ ਜਾਂਦੇ ਆ। ਇਸ ਕਰਕੇ ਗੁਰੂ ਦੇ ਪਿਆਰਿਓ ਨਾਲੇ ਭਲੇ ਹੋ ਜਾਂਦੇ ਆ, ਨਾਲੇ ਸਾਧ ਸੰਗਤ ਜੀ ਜਿਹੜੇ ਸਾਡੇ ਮਨ ਡੁੱਲੇ ਹੋਏ ਆ, ਡਿੱਗੇ ਹੋਏ ਆ, ਉਹ ਠੀਕ ਹੋ ਜਾਂਦੇ ਆ। ਫਿਰ ਸਰੀਰਕ ਤੌਰ 'ਤੇ ਬਿਮਾਰੀਆਂ ਸਾਧ ਸੰਗਤ ਜੀ ਦੂਰ ਹੋ ਜਾਂਦੀਆਂ। ਗੁਰੂ ਦੇ ਪਿਆਰਿਓ, ਇਹ ਭੁੱਲ ਜਾਓ ਸਾਧ ਸੰਗਤ ਜੀ, ਅਸੀਂ ਉਹਨਾਂ ਸੰਤਾਂ ਵਿੱਚੋਂ ਨਹੀਂ, ਕੋਈ ਹਾਜ਼ਰੀਆਂ ਭਰਾਉਣ ਵਾਲੇ ਨਹੀਂ, ਕੋਈ ਲੈਂਚੀਆਂ ਨੂੰ ਫੂਕਾਂ ਮਾਰਨ ਵਾਲੇ ਨਹੀਂ ਸਾਧ ਸੰਗਤ ਜੀ। ਹਾਂ, ਇਹ ਠੀਕ ਆ ਸਾਧ ਸੰਗਤ ਜੀ, ਪਰ ਅਸੀਂ ਸੁਭਾਅ ਦੇ ਜ਼ਰੂਰ ਰੁੱਖੇ ਹਾਂ ਗੁਰੂ ਦੇ ਪਿਆਰਿਓ। ਰੁੱਖੇ ਕਿਵੇਂ ਸਾਧ ਸੰਗਤ ਜੀ? ਕਿਉਂਕਿ ਸਾਡੇ ਕੋਲ ਉਹ ਚੀਜ਼ਾਂ ਹੈ ਨਹੀਂ ਗੀਆਂ ਵੀ ਸਾਧ ਸੰਗਤ ਜੀ ਮਾਈਆਂ ਨੂੰ, ਭੈਣਾਂ ਨੂੰ, ਨੌਜਵਾਨ ਭੈਣਾਂ ਨੂੰ ਬਿਠਾ ਬਿਠਾ ਕੇ ਸਾਧ ਸੰਗਤ ਜੀ ਕੋਲੇ ਘੰਟਾ ਘੰਟਾ ਕੋਈ ਗੁਰੂ ਦੇ ਪਿਆਰਿਓ ਉਹਨਾਂ ਨਾਲ ਗੱਲਾਂ ਮਾਰਨੀਆਂ, ਜਾਂ ਸਾਧ ਸੰਗਤ ਜੀ ਫੋਨ ਦੇ ਉੱਤੇ ਗੁਰੂ ਦੇ ਪਿਆਰਿਓ ਅੱਧਾ ਅੱਧਾ ਘੰਟਾ, ਘੰਟਾ ਘੰਟਾ ਉਹਨਾਂ ਨਾਲ ਗੱਲਾਂ ਮਾਰੀ ਜਾਣੀਆਂ। ਸਾਧ ਸੰਗਤ ਜੀ, ਅਸੀਂ ਇਸ ਕੰਮ ਤੋਂ ਬਾਹਰ ਹਾਂ, ਕਿਉਂਕਿ ਬਾਬਾ ਨੰਦ ਸਿੰਘ ਜੀ ਸਾਧ ਸੰਗਤ ਜੀ ਮਾਈਆਂ ਦੇ ਬਹੁਤ ਦਰਸ਼ਨ ਘੱਟ ਕਰਦੇ ਸਨ, ਮਾਈਆਂ ਨੂੰ ਮੱਥੇ ਘੱਟ ਬਹੁਤ ਲਾਉਂਦੇ ਸਨ ਸਨ ਅਸੀਂ ਸਾਧ ਸੰਗਤ ਜੀ ਉਹਨਾਂ ਦੀ ਮਰਯਾਦਾ ਨੂੰ ਇਹ ਸਾਧ ਸੰਗਤ ਜੀ ਮੁੱਖ ਰੱਖਿਆ ਗੁਰੂ ਦੇ ਪਿਆਰਿਓ। ਬਸ ਗੁਰੂ ਦੇ ਪਿਆਰਿਓ, ਬਸ ਜਦੋਂ ਵੀ ਅਸੀਂ ਕਿਤੇ ਪਾਸੇ ਜਾਂਦੇ ਹਾਂ ਸਾਧ ਸੰਗਤ ਜੀ, ਕਿਤੇ ਵੀ ਵਿਚਰਦੇ ਹਾਂ ਅਤੇ ਸਾਧ ਸੰਗਤ ਜੀ ਸੰਗਤਾਂ ਇਸ ਚੀਜ਼ ਨੂੰ ਮੰਨ ਜਾਂਦੀਆਂ ਗੁਰੂ ਦੇ ਪਿਆਰਿਓ। ਜਿੱਥੇ ਵੀ ਜਾਣਾ ਆਪਣਾ ਪਰਿਵਾਰ ਸਮਝ ਕੇ, ਪਰਿਵਾਰ ਬਣਾ ਕੇ ਜਾਣਾ ਗੁਰੂ ਦੇ ਪਿਆਰਿਓ। ਸਾਡੀ ਅਰਦਾਸ ਇਹ ਹੁੰਦੀ ਵੱਧ ਤੋਂ ਵੱਧ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਜਾਈਏ, ਸੰਗਤਾਂ ਨੂੰ ਪ੍ਰੇਰਨਾ ਕਰਕੇ ਸਾਧ ਸੰਗਤ ਜੀ ਇੱਧਰ ਲਿਆਈਏ। ਜੇ ਤੁਹਾਡੇ ਵਰਗੀਆਂ ਸੰਗਤਾਂ ਸਾਧ ਸੰਗਤ ਜੀ ਬਹੁਤ ਗੁਰੂ ਦੇ ਪਿਆਰਿਓ, ਹੁਣ ਦੇਖੀਦਾ ਤੀਆਂ ਦਾ ਤਿਉਹਾਰ ਆ, ਕਿਵੇਂ ਗੁਰੂ ਪਿਆਰਿਓ ਲੋਕ ਡੈਕ ਲਾ ਲਾ ਕੇ ਗੁਰੂ ਦੇ ਪਿਆਰਿਓ ਨੌਜਵਾਨ ਭੈਣਾਂ ਸਿਰ ਦੇ ਉੱਤੇ ਚੁੰਨੀਆਂ ਹੈ ਨਹੀਂ ਗੁਰੂ ਦੇ ਪਿਆਰਿਓ, ਅੱਧੇ ਕੱਪੜੇ ਪਾਏ ਹੁੰਦੇ ਗੁਰੂ ਦੇ ਪਿਆਰਿਓ, ਅੱਧੇ ਕੱਪੜੇ, ਕਿਵੇਂ ਡਾਂਸਰ ਕਰਦੀਆਂ ਸਾਧ ਸੰਗਤ ਜੀ, ਨੱਚਦੀਆਂ, ਭੰਗੜੇ ਪਾਉਂਦੀਆਂ, ਨਾਲ ਬੁੱਢੇ ਬੁੱਢੇ ਇਨਸਾਨ ਸਾਧ ਸੰਗਤ ਜੀ, ਉਹਨਾਂ ਦੇ ਘਰ ਵਾਲੇ, ਉੱਥੇ ਉਹਨਾਂ ਦੀਆਂ ਕੁੜੀਆਂ, ਉੱਥੇ ਬਾਹਰਲੇ ਬੰਦੇ ਗੁਰੂ ਦੇ ਪਿਆਰਿਓ ਸਾਧ ਸੰਗਤ ਜੀ। ਕਿਉਂਕਿ ਕਲਯੁੱਗ ਆ ਗਿਆ ਹੁਣ ਸਾਧ ਸੰਗਤ ਜੀ, ਸ਼ਰਮ ਧਰਮ ਕਾ ਡੇਰਾ ਦੂਰ ਗੁਰੂ ਦੇ ਪਿਆਰਿਓ, ਕੋਈ ਸ਼ਰਮ ਨਹੀਂ, ਕੋਈ ਧਰਮ ਨਹੀਂ ਗੁਰੂ ਦੇ ਪਿਆਰਿਓ, ਕੋਈ ਸ਼ਰਮ ਨਹੀਂ, ਕੋਈ ਧਰਮ ਨਹੀਂ। ਉੱਥੇ ਹੀ ਸੱਸ ਆ, ਉੱਥੇ ਹੀ ਸਹੁਰਾ, ਉੱਥੇ ਹੀ ਨੂੰਹਾਂ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਬਹੁਤ ਸਮਾਂ ਭਿਆਨਕ ਆ ਗਿਆ ਗੁਰੂ ਦੇ ਪਿਆਰਿਓ। ਗੰਦੀਆਂ ਤੋਂ ਗੰਦੀਆਂ ਸਾਧ ਸੰਗਤ ਜੀ ਬੋਲੀਆਂ ਗੁਰੂ ਦੇ ਪਿਆਰਿਓ, ਗੰਦੇ ਤੋਂ ਗੰਦੇ ਗਾਣੇ ਗੁਰੂ ਦੇ ਪਿਆਰਿਓ। ਕਲੱਬਾਂ ਦੇ ਵਿੱਚ ਬਹੁਤ ਸਾਰੇ ਸਾਧ ਸੰਗਤ ਨੇ, ਦਾਸ ਨੇ ਸਾਧ ਸੰਗਤ ਜੀ ਸੌ ਦੇ ਵਿੱਚੋਂ ਤੀਹ ਪਰਸੈਂਟ, ਚਾਲੀ ਪਰਸੈਂਟ ਸਾਧ ਸੰਗਤ ਜੀ ਅਸੀਂ ਗਾਤਰਿਆਂ ਵਾਲੇ ਸਾਧ ਸੰਗਤ ਜੀ ਦੇਖੇ ਨੱਚਦੇ ਗੁਰੂ ਦੇ ਪਿਆਰਿਓ, ਭੰਗੜੇ ਪਾਉਂਦੇ ਗੁਰੂ ਦੇ ਪਿਆਰਿਓ ਕਲੱਬਾਂ ਦੇ ਵਿੱਚ ਸਾਧ ਸੰਗਤ ਜੀ।
ਕਲਯੁਗ ਆ ਗਿਆ ਸਾਧ ਸੰਗਤ ਜੀ, ਆਓ ਮਾਰੋ ਹੱਲਾ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਇਹ ਵੇਲਾ ਨਿਤ ਨਿਤ ਨਹੀਂ ਆਉਣਾ, ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ। ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਦ ਬਿਹਾਤ ਹੈ ਫੂਟੇ ਘਟ ਜੋ ਪਾਣੀ। ਹਰ ਗੁਣ ਕਾਹੇ ਨ ਗਾਵੇ ਮੂਰਖ ਅਗਿਆਨਾ, ਝੂਠੇ ਲਾਲਚ ਲੱਗ ਕੇ ਨਹੀਂ ਮਰਨ ਪਛਾਨਾ। ਅਜੋ ਕੁਛ ਬਿਗਰੋ ਨਹੀਂ ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੇਰੇ ਭਜਨ ਪੇ ਨਿਰਭੈ ਪਤ ਪਾਵੈ। ਗੁਰੂ ਸਾਹਿਬ ਜੀ ਕਹਿੰਦੇ ਭਾਈ ਹਜੇ ਤੇਰਾ ਕੁਛ ਨਹੀਂ ਵਿਗੜਿਆ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ ਤੂੰ ਮੁੜਿਆ ਵਾਪਸ, ਮੁੜਿਆ ਵਾਪਸ। ਸਾਧ ਸੰਗਤ ਜੀ ਕਿਰਪਾ ਕਰਨ ਸੱਚੇ ਪਾਤਸ਼ਾਹ ਤੁਹਾਡੇ ਘਰਾਂ ਦੇ ਵਿੱਚ ਆਨੰਦ ਸੱਚੇ ਪਾਤਸ਼ਾਹ ਜੀ ਲਿਆਉਣ ਗੁਰੂ ਦੇ ਪਿਆਰਿਓ। ਅਸੀਂ ਉਹਨਾਂ ਸੰਤਾਂ ਵਿੱਚੋਂ ਨਹੀਂ, ਬਾਬਿਆਂ ਵਿੱਚੋਂ ਨਹੀਂ ਸਾਧ ਸੰਗਤ ਜੀ, ਅਸੀਂ ਤਾਂ ਗੁਰੂ ਦੇ ਪਿਆਰਿਓ ਇਸ ਦੁਨੀਆ ਦੇ ਵਿੱਚ ਜੇ ਬਣਨਾ ਚਾਹੁੰਦੇ ਤੇ ਸਾਧ ਸੰਗਤ ਜੀ ਇੱਕ ਸੇਵਾਦਾਰ ਬਣਨਾ ਚਾਹੁੰਦੇ ਹਾਂ, ਨੇਕ ਸੇਵਾਦਾਰ ਬਣਨਾ ਚਾਹੁੰਦੇ ਹਾਂ ਗੁਰੂ ਦੇ ਪਿਆਰਿਓ, ਨੇਕ ਸੇਵਾਦਾਰ ਬਣਨਾ ਚਾਹੁੰਦੇ ਹਾਂ ਗੁਰੂ ਦੇ ਪਿਆਰਿਓ। ਕੋਈ ਸੰਤ ਬਾਬੇ ਨਹੀਂ ਸਾਧ ਸੰਗਤ ਜੀ, ਸੰਤ ਬਾਬੇ ਤਾਂ ਦੁਨੀਆ ਦੇ ਉੱਤੇ ਬਹੁਤ ਆ, ਕਮਾਈ ਵਾਲੇ ਦੁ- ਬਾਬੇ ਬਹੁਤ ਆ, ਪਰ ਅਸੀਂ ਸਾਧ ਸੰਗਤ ਜੀ ਇਹਨਾਂ ਅੱਖਾਂ ਦੇ ਨਾਲ ਸਾਧ ਸੰਗਤ ਜੀ ਗੁਰੂ ਘਰਾਂ ਦੇ ਵਿੱਚ ਕਾਫੀ ਚਿਰ ਰਹੇ ਹਾਂ ਸਾਧ ਸੰਗਤ ਜੀ, ਪਰ ਆਪਣੀਆਂ ਅੱਖਾਂ ਦੇ ਨਾਲ ਸਾਧ ਸੰਗਤ ਜੀ ਅਸੀਂ ਤੁਹਾਨੂੰ ਇਸ ਦੀਵਾਨ ਦੇ ਵਿੱਚ ਗੁਰੂ ਦੇ ਪਿਆਰਿਓ ਉਂਗਲ ਕਰਕੇ ਕਹਿ ਨਹੀਂ ਸਕਦੇ ਵੀ ਆਹ ਸੰਤ ਠੀਕ ਸੀਗਾ, ਆਹ ਬਾਬਾ ਠੀਕ ਸੀਗਾ। ਜੋ ਕੁਛ ਅਸੀਂ ਵੇਖਦੇ ਰਹੇ ਹਾਂ ਗੁਰੂ ਦੇ ਪਿਆਰਿਓ ਤੇ ਮੂੰਹ ਦੇ ਵਿੱਚ ਉਂਗਲਾਂ ਲੈ ਲੈਂਦੇ ਸੀ, ਮਹਾਰਾਜ ਜੀ ਇਹ ਕਿਵੇਂ ਨਜਾਇਜ਼ ਫਾਇਦਾ ਉਠਾਉਂਦੇ ਸੰਗਤਾਂ ਦਾ ਸਾਧ ਸੰਗਤ ਜੀ, ਕਿਵੇਂ ਇਕੱਠ ਆ ਗੁਰੂ ਦੇ ਪਿਆਰਿਓ। ਇਸੇ ਕਰਕੇ ਕਹੀਦਾ ਸਾਧ ਸੰਗਤ ਜੀ, ਜਿਹੜਾ ਤੁਹਾਡੇ ਪਿੰਡ ਦੇ ਵਿੱਚ ਗੁਰਦੁਆਰਾ, ਸ਼ਹਿਰ ਦੇ ਵਿੱਚ ਗੁਰਦੁਆਰਾ, ਤੁਸੀਂ ਆਪਣੇ ਗ੍ਰੰਥੀ ਸਿੰਘ ਨੂੰ ਆਪਣੇ ਪਿੰਡ ਦੇ ਗੁਰਦੁਆਰੇ ਦੇ ਵਿੱਚ ਸਾਧ ਸੰਗਤ ਜੀ ਕੋਈ ਫਲ ਫਰੂਟ ਚਾੜ੍ਹਨਾ, ਸਾਧ ਸੰਗਤ ਜੀ ਕੱਪੜਾ ਚਾੜ੍ਹਨਾ, ਪਿੰਡ ਦੇ ਸਾਧ ਸੰਗਤ ਜੀ ਗੁਰਦੁਆਰਾ ਵਿੱਚ ਚਾੜ੍ਹੋ ਗੁਰੂ ਦੇ ਪਿਆਰਿਓ। ਜਿਹੜੇ ਥਾਂ 'ਤੇ ਆਪਾਂ ਸਾਧ ਸੰਗਤ ਜੀ ਪਾਠ ਰਖਾਉਣੇ ਸ਼ੁਰੂ ਕਰ ਦਿੰਦੇ ਵੀ ਇੱਥੇ ਪਾਠ ਰਖਾ ਦਈਏ ਸਾਧ ਸੰਗਤ ਜੀ, ਉਹ ਸਾਧ ਸੰਗਤ ਜੀ ਸਾਨੂੰ ਪਤਾ ਕਿ ਉੱਥੇ ਕੀ ਕੁਛ ਹੁੰਦਾ ਗੁਰੂ ਦੇ ਪਿਆਰਿਓ। ਪਰ ਸਾਧ ਸੰਗਤ ਜੀ ਕਿਤੇ ਨਾ ਕਿਤੇ ਸਾਰੇ ਨਹੀਂ ਦਾਸ ਕਹਿੰਦਾ, ਤਕਰੀਬਨ ਕੋਈ ਦਸ ਪਰਸੈਂਟ ਸਾਧ ਦੇ ਵਿੱਚ ਸਾਧ ਸੰਗਤ ਜੀ ਕੋਈ ਚੰਗੇ ਵੀ ਹੈਗੇ ਆ, ਜਿਹੜੇ ਚੰਗੇ ਸੁਭਾਅ ਦੇ ਆ, ਸ਼ੁੱਧ ਬਾਣੀ ਪੜ੍ਹਦੇ ਆ, ਪਾਠ ਕਲੀਅਰ ਕਰਦੇ ਗੁਰੂ ਦੇ ਪਿਆਰਿਓ, ਅਤੇ ਉਹ ਪਿਆਰ ਨਾਲ ਪਾਠ ਕਰਦੇ ਸਾਧ ਸੰਗਤ ਜੀ। ਐਡਾ ਬੀਜ ਨਾਸ ਵੀ ਨਹੀਂ ਹੋਇਆਗਾ। ਪਰ ਗੁਰੂ ਦੇ ਪਿਆਰਿਓ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੋ ਸਾਧ ਸੰਗਤ ਜੀ। ਧੰਨ ਧੰਨ ਬਾਬਾ ਨੰਦ ਸਿੰਘ ਜੀ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਹੁੰਦੇ, ਸੱਚੇ ਪਾਤਸ਼ਾਹ ਜੀ ਨਾਨਕਸਰ ਕਲੇਰਾਂ ਵਾਲੇ ਬਾਬਾ ਜੀ ਕਹਿੰਦੇ ਸਨ ਸਾਧ ਸੰਗਤ ਜੀ, ਤੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਬਸ ਪੱਲਾ ਫੜ ਲਾ, ਆਪਣੀ ਬਾਂਹ ਫੜਾ ਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਾਲਕ ਕਰਨ ਨੂੰ। ਤੂੰ ਗੁਰੂ ਨਾਨਕ ਸਾਹਿਬ ਨੂੰ ਬਾਂਹ ਫੜਾ ਦੇ, ਜਦੋਂ ਤੇਰੀ ਗੁਰੂ ਨਾਨਕ ਸਾਹਿਬ ਨੇ ਬਾਂਹ ਫੜਾ ਲਈ, ਫੜ ਲਈ ਉਹਨਾਂ ਨੇ ਸਾਧ ਸੰਗਤ ਜੀ, ਤੇਰਾ ਵਾਲ ਵੀ ਵਿੰਗਾ ਨਹੀਂ ਹੁੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਨਾਨਕ ਸਾਹਿਬ ਨੂੰ ਬਾਂਹ ਫੜਾਉਣੀ ਕੀ ਹੈ ਸਾਧ ਸੰਗਤ ਜੀ? ਗੁਰੂ ਨਾਨਕ ਸਾਹਿਬ ਜੀ ਬਾਂਹ ਉਦੋਂ ਫੜਦੇ ਆ ਜਦੋਂ ਤੂੰ ਅੰਮ੍ਰਿਤ ਵੇਲਾ ਸੰਭਾਲ ਲਿਆ, ਜਦੋਂ ਤੂੰ ਬਾਣੀ ਦੇ ਨਾਲ ਜੁੜ ਗਿਆ। ਤਾਗੇ ਤਵੀਤਾਂ ਨੂੰ ਸਾਧ ਸੰਗਤ ਜੀ ਮਾਰ ਚਲਾ ਕੇ, ਜਿਹੜੇ ਤੇਰੇ ਡੌਲਿਆਂ ਨਾਲ ਬੱਧੇ ਆ ਕਾਲੇ ਤਾਗੇ ਸਾਧ ਸੰਗਤ ਜੀ, ਗਿੱਟਿਆਂ ਨਾਲ ਬੱਧੇ ਆ, ਪੈਰਾਂ ਦੀਆਂ ਉਂਗਲੀਆਂ ਨਾਲ ਬੱਧੇ ਆ, ਸਭ ਸਾਧ ਸੰਗਤ ਜੀ ਕੱਟ ਕੇ, ਗਲਾਂ ਦੇ ਵਿੱਚ ਸਾਧ ਸੰਗਤ ਜੀ ਕੱਟ ਕੇ ਗੁਰੂ ਦੇ ਪਿਆਰਿਓ ਮਾਰ ਸਾਧ ਸੰਗਤ ਜੀ ਚਲਾ ਕੇ, ਤੇ ਤੂੰ ਗੁਰਬਾਣੀ ਦਾ ਓਟ ਆਸਰਾ ਲੈ। ਸਾਧ ਸੰਗਤ ਜੀ, ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, ਭਾਈ ਤੂੰ ਗੁਰੂ ਨਾਨਕ ਸਾਹਿਬ ਜੀ ਦੇ ਪੁੰਨਾਂ ਵੱਲ ਹੋ ਜਾ, ਤੂੰ ਪੁੰਨ ਕਮਾ, ਤੂੰ ਹੌਸਲਾ ਨਾ ਹਾਰ, ਤੂੰ ਵੀ ਸੰਗਤਾਂ ਨੂੰ ਇੱਧਰ ਪ੍ਰੇਰ ਕੇ ਸੰਗਤਾਂ ਨੂੰ ਜੋੜ, ਜੋੜਨ ਦੇ ਵਾਲੇ ਪਾਸੇ ਕਰ, ਗੁਰੂ ਨਾਨਕ ਸਾਹਿਬ ਜੀ ਤੇਰੇ ਕਾਰਜ ਰਾਸ ਕਰਨਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਤੁਸੀਂ ਸੁਣ ਤਾਂ ਸਕਦੇ ਆ ਗੁਰੂ ਦੇ ਪਿਆਰੋ, ਸਰਵਣ ਤਾਂ ਕਰ ਸਕਦੇ ਆ, ਇਹਨਾਂ ਦੀਵਾਨਾਂ ਨੂੰ ਸਾਧ ਸੰਗਤ ਜੀ ਗਾਂਹ ਦੀ ਗਾਂਹ ਤਾਂ ਪਹੁੰਚਾ ਸਕਦੇ ਆ। ਗਾਂਹ ਵੀ ਅਗਲੇ ਦੀ ਡਿਊਟੀ ਲਾ ਦਿਆ ਕਰੋ, ਭਾਈ ਤੂੰ ਗਾਂਹ ਪਹੁੰਚਾਉਣਾ ਇਹ ਦੀਵਾਨ, ਗਾਂਹ ਸ਼ੇਅਰ ਕਰਨਾ। ਜਦੋਂ ਤੂੰ ਗਾਂਹ ਸ਼ੇਅਰ ਕਰਨ ਲੱਗਾ, ਉਹਨੂੰ ਵੀ ਜਾ ਕੇ ਕਹਿ ਦੀ ਵੀ ਤੂੰ ਵੀ ਗਾਂਹ ਸ਼ੇਅਰ ਕਰਨ ਲੱਗ ਗਏ। ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰੋ ਆਪਣੇ ਪੁੰਨ ਬਣਾਇਆ ਕਰੋ। ਸਾਧ ਸੰਗਤ ਜੀ, ਅੱਜ ਥੋੜ੍ਹਾ ਜਿਹਾ ਮਨ ਉਦਾਸ ਸੀਗਾ ਗੁਰੂ ਦੇ ਪਿਆਰਿਓ, ਸੰਗਤ ਦਾ ਬਹੁਤ ਜ਼ਿਆਦਾ ਇਕੱਠ ਆ ਗੁਰੂ ਦੇ ਪਿਆਰਿਓ, ਇਸ ਤਰ੍ਹਾਂ ਕਰਕੇ ਹੈ। ਧੰਨਵਾਦ ਕਰਦੇ ਇੱਥੋਂ ਦੀ ਸੰਗਤ ਦੇ ਪ੍ਰਬੰਧਕਾਂ ਦੇ ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਹੈ। ਸਾਧ ਸੰਗਤ ਜੀ, ਵੀਰ ਜਵਾਨੋ ਇਕੱਠੇ ਹੋਵੋ, ਹੌਸਲਾ ਸਾਧ ਸੰਗਤ ਜੀ ਹੌਸਲਾ ਨਾ ਹਾਰੋ ਗੁਰੂ ਦੇ ਪਿਆਰਿਓ। ਅੱਜ ਸਾਧ ਸੰਗਤ ਜੀ ਮੈਂ ਫੇਰ ਬੇਨਤੀ ਕਰਦਿਆਂ, ਉਹ ਬਾਬੇ ਸਾਧ ਸੰਗਤ ਜੀ ਜੋ ਬਹੁਤ ਸਾਰੇ ਪਖੰਡ ਵੀ ਕਰਦੇ ਸਾਧ ਸੰਗਤ ਜੀ, ਜਿਹੜੇ ਗੱਡੀਆਂ ਵਿੱਚ ਜਾਂਦੇ ਸਾਧ ਸੰਗਤ ਜੀ ਪੂਰੀ ਮਸਤੀ ਵਿੱਚ ਜਾਂਦੇ ਗੁਰੂ ਦੇ ਪਿਆਰਿਓ, ਮਸਤੀ ਚੜ੍ਹ ਜਾਂਦੀ ਹੈ, ਰਾਤ ਨੂੰ ਨੀਂਦ ਤੱਕ ਨਹੀਂ ਆਉਂਦੀ। ਕਿਉਂ? ਕਿਉਂਕਿ ਜੇਬਾਂ ਭਰ ਕੇ ਲੈ ਜਾਂਦੇ ਤੁਹਾਡੇ ਕੋਲੋਂ ਸਾਧ ਸੰਗਤ ਜੀ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਅਤੇ ਅਸੀਂ ਬੜੇ ਸਤਿਕਾਰ ਨਾਲ ਮਾਣ ਨਾਲ ਸਾਧ ਸੰਗਤ ਜੀ ਉਹਨਾਂ ਨੂੰ ਸਾਧ ਸੰਗਤ ਜੀ ਉੱਥੇ ਜਾ ਕੇ ਅਪੀਲ ਕਰਦੇ ਹਾਂ। ਕੋਈ ਕਹਿੰਦਾ ਜੀ ਮੇਰਾ ਡੇਢ ਲੱਖ ਰੁਪਈਆ ਚੱਲਦਾ ਜੀ ਦੀਵਾਨ ਦਾ, ਕੋਈ ਕਹਿੰਦਾ ਮੇਰਾ ਢਾਈ ਲੱਖ ਰੁਪਈਆ ਦੀਵਾਨ ਦਾ ਚੱਲਦਾ। ਸਾਧ ਸੰਗਤ ਜੀ ਸਾਡੇ ਕੋਲੇ ਆਉਂਦੇ ਆ, ਫਿਰ ਉਹਨਾਂ ਦੇ ਉੱਤੇ ਫੁੱਲ ਬਰਸਾਉਂਦੇ ਹਾਂ, ਚਿੱਟੀਆਂ ਸਾਧ ਸੰਗਤ ਜੀ ਫਿਰ ਵਿਛਾਈਆਂ ਕਰਦੇ ਹਾਂ, ਮੂਹਰੇ ਅੱਗੇ ਪਿੱਛੇ ਫਿਰਦੇ ਹਾਂ, ਬੰਦਿਆਂ ਦੀ ਸੇਵਾ ਕਰੀ ਜਾਂਦੇ ਅਸੀਂ, ਬੰਦਿਆਂ ਦੇ ਮਗਰ ਹੀ ਸਾਧ ਸੰਗਤ ਜੀ ਬੰਦਿਆਂ ਨੂੰ ਗੁਰੂ ਸਮਝੀ ਜਾਂਦੇ ਆ, ਬੰਦਿਆਂ ਨੂੰ ਰੱਬ ਸਮਝੀ ਜਾਂਦੇ ਸਾਧ ਸੰਗਤ ਜੀ। ਅਤੇ ਸਾਧ ਸੰਗਤ ਜੀ ਕਦੀ ਕੋਈ ਸੰਤ ਬਾਬਾ ਨਹੀਂ ਕਹੂਗਾ ਭਾਈ ਤੂੰ ਦੁਖੀ ਆ, ਭਾਈ ਤੈਨੂੰ ਕੀ ਹੋਇਆ, ਤੇਰੀ ਕੁੜੀ ਨੂੰ ਕੀ ਹੋਇਆ, ਤੇਰੇ ਪਰਿਵਾਰ ਨੂੰ ਕੀ ਹੋਇਆ। ਇਹ ਜਿਹੀਆਂ ਗੱਲਾਂ ਤਾਂ ਸਾਧ ਸੰਗਤ ਜੀ ਉਹਨਾਂ ਕੋਲ ਹੈ ਹੀ ਨਹੀਂ। ਬਸ ਆਪਣੇ ਸ਼ਬਦ ਗਹਿਣ ਕੀਤੇ, ਘਰ ਵਾਲਿਆਂ ਦੀਆਂ ਵਡਿਆਈਆਂ ਕਰਤੀਆਂ, ਪ੍ਰਧਾਨ ਸਾਹਿਬ ਦੀਆਂ ਜੈ ਜੈਕਾਰਾਂ ਕਰਤੀਆਂ ਸਾਧ ਸੰਗਤ ਜੀ। ਸਾਧ ਸੰਗਤ ਜੀ ਬਸ ਉੱਧਰੋਂ ਚੜ੍ਹਾਵਾ ਲੈ ਗਏ ਗੁਰੂ ਦੇ ਪਿਆਰੋ। ਸਾਧ ਸੰਗਤ ਜਿੰਨਾ ਬਣਿਆ ਕੋਈ ਦੋ ਲੱਖ ਰੁਪਈਆ, ਕੋਈ ਡੇਢ ਲੱਖ ਰੁਪਈਆ ਚੜ੍ਹਾਵਾ ਲੈ ਗਏ, ਉੱਧਰੋਂ ਸਾਧ ਸੰਗਤ ਜੀ ਦੋ ਢਾਈ ਲੱਖ ਰੁਪਈਆ ਊਂ ਲੈ ਗਏ। ਬਸ ਸਾਧ ਸੰਗਤ ਜੀ ਜਿੰਦਾਬਾਦ। ਫਿਰ ਵੀ ਸਾਧ ਸੰਗਤ ਜੀ ਉਹਨਾਂ ਦੇ ਗੁਣ ਗਾਏ ਜਾਂਦੇ ਗੁਰੂ ਦੇ ਪਿਆਰਿਓ। ਅਤੇ ਸਾਡੇ ਵਰਗੇ ਸਾਧ ਸੰਗਤ ਜੀ ਕਹਿੰਦੇ ਕਿ ਭਾਈ ਸਾਨੂੰ ਤਾਂ ਇੱਕੋ ਹੀ ਚੀਜ਼ ਆ ਵੀ ਸੰਗਤਾਂ ਨੂੰ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਹੋ ਜਾਣ, ਸੰਗਤਾਂ ਉਹਨਾਂ ਦੇ ਨਾਲ ਜੁੜ ਜਾਵੇ। ਸਾਧ ਸੰਗਤ ਜੀ ਸੰਗਤਾਂ ਨੂੰ ਹਰ ਇੱਕ ਕੁਛ ਮਿਲੇ। ਜਦੋਂ ਵੀ ਸਾਧ ਸੰਗਤ ਜੀ ਸੰਗਤ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਵਿੱਚ ਜਾਂਦੀ ਹੈ, ਆਪੋ ਆਪਣੀ ਕਾਮਨਾ ਲੈ ਕੇ ਜਾਂਦੀ ਹੈ, ਫਿਰ ਉਹਨਾਂ ਵੱਲ ਵੇਖੀਦਾ, ਜਦੋਂ ਅਰਦਾਸ ਕਰਦੀਆਂ ਫਿਰ ਅੱਖਾਂ ਦੇ ਵਿੱਚ ਸਾਧ ਸੰਗਤ ਜੀ ਹੰਝੂ ਆ ਜਾਂਦੇ ਆ ਕਿ ਬਾਬਾ ਜੀ ਕਿੰਨੇ ਪਿਆਰ ਦੇ ਨਾਲ ਇਹ ਸੰਗਤ ਅਰਦਾਸ ਕਰਦੀ ਹੈ, ਤੁਹਾਡੇ ਦਰ ਤੋਂ ਕੋਈ ਖਾਲੀ ਨਾ ਜਾਵੇ।
ਪਰ ਸਾਧ ਸੰਗਤ ਜੀ, ਮੇਰੇ ਵਰਗੇ ਸੰਤ ਨੂੰ ਸਾਧ ਸੰਗਤ ਜੀ ਲੋਕ ਬਹੁਤ ਕਿੰਤੂ ਵੀ ਕਰਦੇ ਵੀ ਤੇਰੇ ਵਰਗਾ ਬਾਬਾ ਕਿੱਥੇ, ਅਸੀਂ ਲਈ ਬੈਠੇ ਹਾਂ ਤੇਰੇ ਵਰਗੇ ਬਾਬੇ ਨੂੰ, ਬਥੇਰੇ ਬਾਬੇ ਦੇਖੇ ਸਾਡੀਆਂ ਗਲੀਆਂ 'ਚ ਆਉਂਦੇ ਤੇਰੇ ਵਰਗੇ ਬਾਬੇ। ਨਹੀਂ ਭਾਈ, ਜਿਹੜੇ ਤੁਹਾਡੇ ਗਲੀਆਂ ਵਿੱਚ ਆਉਂਦੇ ਗੁਰੂ ਦੇ ਪਿਆਰੇ, ਉਹਨਾਂ ਦੇ ਵਿੱਚ ਕੋਈ ਗੁਣ ਹੋਊਗਾ, ਕੋਈ ਨਾ ਕੋਈ ਗੁਣ ਹੋਊਗਾ। ਮੇਰੇ ਵਿੱਚ ਤਾਂ ਉਹ ਵੀ ਗੁਣ ਹੈ ਨਹੀਂ ਕੋਈ ਸਾਧ ਸੰਗਤ ਜੀ, ਮੇਰੇ ਵਿੱਚ ਤਾਂ ਉਹ ਵੀ ਗੁਣ ਹੈ ਨਹੀਂ ਸਾਧ ਸੰਗਤ ਜੀ। ਹਉ ਕੂਕਰ ਤੇਰਾ ਦਰਬਾਰ, ਭੌਂਕੇ ਆਗੇ ਬਦਨ ਪਸਾਰ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪਰਵੰਤ ਨਾਨਕ ਤਾਰੇ ਸੋਏ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਕੋਈ ਸਾਡੇ ਵਿੱਚ ਹੀ ਕਮੀਆਂ। ਇਹ ਗੁਰੂ ਪਿਆਰਿਓ ਪਹਿਲੇ ਜਨਮ ਦਾ ਕੋਈ ਸੰਸਕਾਰ ਹੁੰਦਾ ਗੁਰੂ ਦੇ ਪਿਆਰਿਓ, ਪਤਾ ਨਹੀਂ ਕਿੰਨੇ ਕੁ ਅਸੀਂ ਅਪਰਾਧ ਕੀਤੇ ਹੋਣਗੇ, ਕਿੰਨੀਆਂ ਕੁ ਗਲਤੀਆਂ ਕੀਤੀਆਂ ਹੋਣੀਆਂ ਗੁਰੂ ਦੇ ਪਿਆਰਿਓ। ਤੋ ਗੁਰੂ ਦੇ ਪਿਆਰਿਓ, ਜਦੋਂ ਸੰਗਤ ਸਾਨੂੰ ਕਿੰਤੂ ਪਰੰਤੂ ਵੀ ਕੋਈ ਕਰ ਦੇਵੇ ਮਹਾਰਾਜ, ਤੇ ਸਾਡੀ ਹਉਮੈ ਦੂਰ ਹੋ ਜਾਂਦੀ ਗੁਰੂ ਦੇ ਪਿਆਰਿਓ, ਅਸੀਂ ਉਹਨਾਂ ਨੂੰ ਵੀ ਨਮਸਕਾਰ ਕਰਦੇ ਹਾਂ। ਪਰ ਗੁਰੂ ਦੇ ਪਿਆਰਿਓ, ਜਦੋਂ ਤੱਕ ਅਸੀਂ ਰਵਾਂਗੇ ਸਾਧ ਸੰਗਤ ਜੀ, ਦੋ ਟਾਈਮ ਦੀ ਸਾਡੀ ਅਰਦਾਸ ਹੈ ਕਿ ਪਰਮਾਤਮਾ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀਆਂ ਕਰਨ। ਜੇ ਤੁਹਾਡੇ ਵਿੱਚ ਸੰਗਤ ਆ ਕੋਈ ਸਾਧ ਸੰਗਤ ਜੀ, ਸੰਗਤ ਜੀ ਕੋਈ ਸ਼ਕਤੀ ਹੈਗੀ ਹੈ, ਸੰਗਤ ਜੀ ਤੁਹਾਡੇ ਵਿੱਚ ਕੋਈ ਤਾਕਤ ਹੈਗੀ ਹੈ, ਤੇ ਸਾਧ ਸੰਗਤ ਜੀ ਅਸੀਂ ਸੰਤ ਬਣ ਸਕਦੇ ਹਾਂ, ਬ੍ਰਹਮ ਗਿਆਨੀ ਬਣ ਸਕਦੇ ਹਾਂ, ਬਾਬੇ ਬਣ ਸਕਦੇ ਹਾਂ। ਤੇ ਗੁਰੂ ਦੇ ਪਿਆਰਿਓ, ਜੇ ਅਸੀਂ ਆਪਣੇ ਆਪ ਨੂੰ ਕਹਿ ਦਈਏ ਵੀ ਅਸੀਂ ਸੰਤ ਹਾਂ ਜਾਂ ਬਾਬੇ ਹਾਂ, ਸਾਧ ਸੰਗਤ ਜੀ ਸਾਡੇ ਵਰਗੇ ਬਾਬੇ ਦਾ ਸਾਧ ਸੰਗਤ ਜੀ ਇੱਥੇ ਬਥੇਰੇ ਗੁਰੂ ਦੇ ਪਿਆਰਿਓ ਇੱਥੇ ਰੂੜੀਆਂ ਦੇ ਉੱਤੇ ਗੁਰੂ ਦੇ ਪਿਆਰਿਓ ਗੰਦ ਚੁੱਕਦੇ ਫਿਰਦੇ ਆ ਸਾਧ ਸੰਗਤ ਜੀ, ਲਿਫਾਫੇ ਚੁੱਕਦੇ ਫਿਰਦੇ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਨਾ ਸੰਤ ਬਣਨਾ ਚਾਹੁੰਦੇ ਆ ਸਾਧ ਸੰਗਤ ਜੀ, ਜੇ ਬਣਨਾ ਚਾਹੁੰਦੇ ਆ ਤਾਂ ਸਾਧ ਸੰਗਤ ਜੀ ਇੱਕੋ ਹੀ ਚੀਜ਼ ਬਣਨਾ ਚਾਹੁੰਦੇ ਆ ਕਿ ਤੁਹਾਡੇ ਸੇਵਾਦਾਰ ਹੋਈਏ, ਬਸ ਤੁਹਾਡੇ ਸਾਧ ਸੰਗਤ ਜੀ ਜੋੜੇ ਸਾਫ਼ ਕਰਦੇ ਰਹੀਏ, ਜੇਬ ਦੇ ਵਿੱਚ ਰੁਮਾਲ ਹੋਵੇ, ਤੁਹਾਡੇ ਵਰਗਿਆਂ ਦੇ ਜੋੜੇ ਸਾਫ਼ ਕਰਦੇ ਰਹੀਏ ਸਾਧ ਸੰਗਤ ਜੀ, ਆਹੀ ਕੁਛ ਮੰਗਦੇ ਆ। ਆਓ ਗੁਰੂ ਦੇ ਪਿਆਰਿਓ, ਵੱਧ ਤੋਂ ਵੱਧ ਸਾਧ ਸੰਗਤ ਜੀ ਇਹਨਾਂ ਦੀਵਾਨਾਂ ਨੂੰ ਅੱਗੇ ਪਹੁੰਚਾ ਕੇ ਗੁਰੂ ਦੇ ਪਿਆਰਿਓ ਆਪਣੇ ਪੁੰਨ ਬਣਾਓ, ਗੁੰਮਰਾਹ ਨਾ ਹੋਵੋ ਸਾਧ ਸੰਗਤ ਜੀ। ਸਾਧ ਸੰਗਤ ਜੀ ਇਹਨਾਂ ਦੇ ਵਿੱਚੋਂ ਨਿਕਲ ਜਾਓ, ਢਾਲੇ ਨਾ ਲਾਓ ਗੁਰੂ ਦੇ ਪਿਆਰਿਓ, ਕੁੱਤਿਆਂ ਨੂੰ ਲੱਡੂ ਨਾ ਰੱਖੋ ਗੁਰੂ ਦੇ ਪਿਆਰਿਓ। ਤਾਗਿਆਂ ਵਿੱਚ ਕੁਛ ਨਹੀਂ ਸਾਧ ਸੰਗਤ ਜੀ, ਤੁਸੀਂ ਆਪਣਾ ਆਪ ਬਰਬਾਦ ਕਰ ਲਓਗੇ। ਇਹਨਾਂ ਸਾਧਾਂ ਕੋਲੇ ਸਾਧ ਸੰਗਤ ਜੀ ਕੁਛ ਨਹੀਂ ਗੁਰੂ ਦੇ ਪਿਆਰਿਓ। ਕਿਸੇ ਦੀ ਚੀਜ਼ ਲੈ ਕੇ ਨਾ ਖਾਓ ਗੁਰੂ ਦੇ ਪਿਆਰਿਓ, ਕਿਸੇ ਨੂੰ ਆਪਣਾ ਕੱਪੜਾ ਨਾ ਦਿਓ, ਕਿਸੇ ਤੋਂ ਕੱਪੜਾ ਲਓ ਨਾ ਗੁਰੂ ਦੇ ਪਿਆਰਿਓ। ਆਪਣੇ ਬੱਚਿਆਂ ਨੂੰ ਵੀ ਪ੍ਰੇਰਨਾ ਕਰੋ ਵੀ ਕਿਸੇ ਨੂੰ ਕੋਈ ਵੀ ਚੀਜ਼ ਕੋਈ ਤੁਹਾਡੇ ਬੱਚਿਆਂ ਨੂੰ ਦੇਵੇ, ਬੱਚੇ ਵੀ ਚੀਜ਼ ਨਾ ਖਾਣ ਸਾਧ ਸੰਗਤ ਜੀ। ਅੱਜ ਕੱਲ੍ਹ ਸਮਾਂ ਬਹੁਤ ਮਾੜਾ ਗੁਰੂ ਦੇ ਪਿਆਰਿਓ। ਇਸ ਕਰਕੇ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਸਾਧ ਸੰਗਤ ਜੀ ਆਪ ਬਾਬਾ ਦੀਪ ਸਿੰਘ ਜੀ ਦੇ ਸਮਾਗਮ ਸਾਧ ਸੰਗਤ ਜੀ ਰੱਖ ਕੇ ਅਤੇ ਆਪਣੀਆਂ ਖੁਸ਼ੀਆਂ ਲਓ ਗੁਰੂ ਦੇ ਪਿਆਰਿਓ। ਤੁਸੀਂ ਵੀ ਦਾਤਾਂ ਵੰਡਣ ਵਾਲੇ ਬਣ ਜਾਓ ਗੁਰੂ ਦੇ ਪਿਆਰਿਓ। ਕਈਆਂ ਨੂੰ ਕਹੀਦਾ ਮਹਾਰਾਜ ਤੈਨੂੰ ਬਾਬਾ ਦੀਪ ਸਿੰਘ ਜੀ ਦਾਤਾਂ ਵੰਡਣ ਵਾਲੇ ਬਣਾ ਦੇਣਗੇ, ਤੈਨੂੰ ਰਾਜੇ ਬਣਾ ਦੇਣਗੇ, ਅਤੇ ਅੱਗੋਂ ਉਹਨਾਂ ਦਾ ਜਵਾਬ ਹੁੰਦਾ ਨਹੀਂ ਜੀ ਅਸੀਂ ਤਾਂ ਐਂ ਚੰਗੇ ਹਾਂ, ਬਸ ਆਹੀ ਕੰਮ ਚੱਲੀ ਜਾਵੇ। ਭਾਵ ਕਿ ਮਾਲਕ ਦਾ ਸਾਧ ਸੰਗਤ ਜੀ ਕਿਸੇ ਦੇ ਥਰੂ ਤੈਨੂੰ ਰਾਜਾ ਬਣਾਉਂਦਾ, ਪਰ ਤੂੰ ਖੁਦ ਹੀ ਮੂੰਹੋਂ ਬੋਲੀ ਜਾਂਦਾ ਨਹੀਂ ਜੀ ਅਸੀਂ ਨਹੀਂ ਰਾਜਾ ਬਣਨਾ, ਅਸੀਂ ਤਾਂ ਐਂ ਚੰਗੇ ਹਾਂ। ਇਹ ਮਾੜੇ ਕਰਮ ਨਹੀਂ ਸੱਚੇ ਪਾਤਸ਼ਾਹ ਜੀ ਸਾਧ ਸੰਗਤ ਜੀ ਕਿਰਪਾ ਕਰਨ। ਗੁਰੂ ਦੇ ਪਿਆਰਿਓ, ਉਹ ਮੂੰਹੋਂ ਕਢਾਉਂਦੇ ਆ, ਉਹ ਮਾਲਕ ਕਿਸੇ ਦੇ ਵਿੱਚ ਵਸ ਕੇ ਕਢਾਉਂਦੇ ਆ, ਨਹੀਂ ਜੀ ਅਸੀਂ ਤਾਂ ਐਂ ਠੀਕ ਹਾਂ ਬਸ।
ਕੋਈ ਗੱਲ ਨਹੀਂ ਭਾਈ, ਜੇ ਤੂੰ ਨਾ ਇਹ ਪੁੰਨ ਬਣਾਏਗਾ, ਪੁੰਨ ਬਣਾਉਣ ਵਾਲੇ ਬਹੁਤ ਆ। ਜੇ ਇੱਕ ਬਹਿੰਦਾ ਸਾਧ ਸੰਗਤ ਜੀ, ਚਾਰ ਉੱਥੇ ਆ ਜਾਂਦੇ ਆ। ਆਖੋ ਹੋਰ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜੇ ਇੱਕ ਸਾਧ ਸੰਗਤ ਜੀ ਮਨ੍ਹਾ ਕਰਦਾ, ਚਾਰ ਹੋਰ ਆ ਜਾਂਦੇ ਆ। ਤੋ ਆਓ ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ, ਸਮਾਂ ਕਾਫੀ ਹੋ ਗਿਆ, ਇੱਥੇ ਹੀ ਆਪਾਂ ਫਤਿਹ ਬੁਲਾਈਏ। ਗੁਰੂ ਦੇ ਪਿਆਰਿਓ, ਧੰਨ ਧੰਨ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਨ, ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ। ਸਾਧ ਸੰਗਤ ਜੀ, ਸਰੀਰਾਂ ਨੂੰ ਨਹੀਂ ਮੰਨਣਾ, ਦੇਹੀਆਂ ਨੂੰ ਨਹੀਂ ਮੰਨਣਾ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਸੱਚੇ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਗੁਰੂ ਦੇ ਪਿਆਰਿਓ, ਫਿਰ ਸਾਨੂੰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਤੇ ਦਾਸ ਲਈ ਵੀ ਸਾਧ ਸੰਗਤ ਜੀ ਅਰਦਾਸ ਬੇਨਤੀ ਕਰਿਆ ਜੋ ਵੀ ਸਾਡੇ ਤੇ ਵੀ ਪ੍ਰਮਾਤਮਾ ਕਿਰਪਾ ਕਰਨ। ਸਾਧ ਸੰਗਤ ਜੀ, ਤੁਹਾਡੇ ਨਾਲ ਹੀ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਨ, ਤੁਹਾਡੇ ਪਿਆਰ ਵਿੱਚ ਹੀ ਸਾਧ ਸੰਗਤ ਜੀ ਅਸੀਂ ਦਿਨ ਕੱਟਦੇ ਹਾਂ। ਗੁਰੂ ਦੇ ਪਿਆਰਿਓ, ਮਾਲਕ ਮਿਹਰ ਕਰਨ। ਗੁਰੂ ਦੇ ਪਿਆਰਿਓ, ਇੱਥੇ ਹੀ ਫਤਿਹ ਬੁਲਾਈਏ। ਸਾਧ ਸੰਗਤ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।